Audio Jungle.
ਵਾਰਿਸ ਸ਼ਾਹ ਨਾ ਆਫਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਇਹ ਕਹਾਵਤ ਪੰਜਾਬ ਸਰਕਾਰ ਦੇ ਉਹਨਾਂ ਸਾਰੇ ਅਧਿਕਾਰੀਆਂ ਤੇ ਕਰਮਚਾਰੀਆਂ ਤੇ ਢੁਕਦੀ ਹੈ ਜੋ ਮਾਨਯੋਗ ਮੁੱਖ ਮੰਤਰੀ ਪੰਜਾਬ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਹੁਕਮਾਂ ਨੂੰ ਟਿੱਚ ਜਾਣਦੇ ਹਨ ਜੋ ਉਹਨਾਂ ਸਰਕਾਰੀ ਦਫ਼ਤਰਾਂ ਵਿੱਚ ਅਧਿਕਾਰੀਆਂ ਅਤੇ ਕਰਮਚਾਰੀਆਂ ਦੀ ਹਾਜ਼ਰੀ ਯਕੀਨੀ ਬਣਾਉਣ ਲਈ ਹੁਕਮ ਜਾਰੀ ਕੀਤੇ ਸਨ। ਤਾਜ਼ਾ ਮਾਮਲਾ ਇਹ ਹੈ ਮਿੰਨੀ ਸੈਕਟਰੀਏਟ ਫਰੀਦਕੋਟ ਦਾ, ਜਿੱਥੇ ਅੱਜ ਸਾਡੀ ਟੀਮ ਵੱਲੋਂ ਸਵੇਰੇ ਨੌਂ ਵਜੇ ਤੋਂ ਦਸ ਵਜੇ ਤੱਕ ਨਾਇਬ ਤਹਿਸੀਲਦਾਰ ਫਰੀਦਕੋਟ ਦੇ ਦਫ਼ਤਰ ਸਮੇਤ ਸੈਕਟਰੀਏਟ ਵਿੱਚ ਬਣੇ ਆਲਾ ਅਧਿਕਾਰੀਆਂ ਦੇ ਦਫ਼ਤਰਾਂ ਦਾ ਜਾਇਜ਼ਾ ਲਿਆ ਗਿਆ, ਜਿੱਥੇ ਨਾਇਬ ਤਹਿਸੀਲਦਾਰ ਅਤੇ ਕੁਰਸੀ ਤੇ ਨਹੀਂ ਸੀ, ਉੱਥੇ ਤਹਿਸੀਲਦਾਰ ਸਾਹਿਬ ਦਫ਼ਤਰ ਦੇ ਹੋਰ ਕਈ ਕਰਮਚਾਰੀ, ਜ਼ਿਲ੍ਹਾ ਉਦਯੋਗ ਕੇਂਦਰ ਤੇ ਜ਼ਿਲ੍ਹਾ ਉਦਯੋਗ ਅਫਸਰ, ਜ਼ਿਲ੍ਹਾ ਮੱਛੀ ਪਾਲਣ ਵਿਭਾਗ ਦੇ ਕਰਮਚਾਰੀ, ਸਬ ਰਜਿਸਟਰਾਰ ਦਫ਼ਤਰ ਦੇ ਕਈ ਕਰਮਚਾਰੀ, ਜ਼ਿਲ੍ਹਾ ਮਾਈਨਿੰਗ ਵਿਭਾਗ ਦੇ ਕਰਮਚਾਰੀ, ਏਡੀਸੀ ਦਫ਼ਤਰ ਦੇ ਕਰਮਚਾਰੀ, ਸਹਾਇਕ commissioner, DDPO Faridkot, civil supply ਵਿਭਾਗ ਦੇ ਸੁਪਰਡੈਂਟ ਸਮੇਤ ਤਕਰੀਬਨ ਸਾਰੇ ਹੀ ਵਿਭਾਗ ਦੇ ਪ੍ਰਮੁੱਖ ਆਪਣੇ ਦਫ਼ਤਰਾਂ ਤੋਂ ਗਾਇਬ ਸਨ। ਇਹ ਨਹੀਂ, ਐਕਸਾਈਜ਼ ਵਿਭਾਗ ਦੇ ਸਾਰੇ ਹੀ ਅਧਿਕਾਰੀ ਕਥਿਤ ਤੌਰ ਤੇ ਹਾਜ਼ਰ ਨਹੀਂ ਸਨ। ਇਸ ਤੋਂ ਬਾਅਦ ਹੈਰਾਨੀ ਉਦੋਂ ਹੋਈ ਜਦੋਂ ਜ਼ਿਲ੍ਹਾ ਭਾਸ਼ਾ ਵਿਭਾਗ ਦੇ ਦਫ਼ਤਰ ਵਿੱਚ ਜਾ ਕੇ ਵੇਖਿਆ ਤਾਂ ਜ਼ਿਲ੍ਹਾ ਭਾਸ਼ਾ ਅਫਸਰ ਸਾਹਿਬ ਦੇ ਦੋ ਦਿਨਾਂ ਦੀ ਛੁੱਟੀ ਤੇ ਸਨ ਅਤੇ ਉਹਨਾਂ ਦੀ ਜਗ੍ਹਾ ਤੇ ਇੱਕ ਇੰਸਟ੍ਰਕਟਰ ਨੂੰ ਇੱਕ ਦਿਨ ਦਾ ਚਾਰਜ ਦਿੱਤਾ ਗਿਆ ਸੀ, ਪਰ ਇੰਸਟ੍ਰਕਟਰ ਸਾਹਿਬ ਇੱਕ ਦਿਨ ਦਾ ਚਾਰਜ ਹੋਣ ਦੇ ਬਾਵਜੂਦ ਵੀ ਛੁੱਟੀ ਤੇ ਸਨ। ਫਰੀਦਕੋਟ ਤੋਂ Suraj Parkash ਦੀ report, Jagat Sewak web TV.
Chandigarh ਕਾਰ
ਹਾਂ, ਪਰ ਮੀਟਿੰਗ ਹੈ ਤੇ ਦੂਜੇ ਬੰਦੇ
ਮੈਂ ਗੱਲ ਕਰਦਾ ਤੁਹਾਡੇ ਨਾਲ, ਮੈਂ ਦੱਸਦਾ ਕਰਦਾ ਮੈਂ ਗੱਲ ਤੁਹਾਡੇ ਨਾਲ, ਦੱਸਦਾ। ਇੱਧਰ ਸਾਹਿਬ
ਆਪ ਚੰਡੀਗੜ੍ਹ।
ਹੈਗਾ ਕੋਈ ਉਹਨਾਂ ਦਾ ਆਰਡਰ ਆਰਡਰ ਜਿਹੜੇ ਤੇ ਨੋਟ ਕਰਕੇ ਗਏ ਹੁਣ ਵੀ ਚੰਡੀਗੜ੍ਹ ਗਏ? ਹਾਂਜੀ।
ਤੁਹਾਡੇ ਕਿੰਨੇ ਮੁਲਾਜ਼ਮ ਇੱਥੇ ਦਫ਼ਤਰ ਦੇ?
ਸਾਡੇ ਹੈਗੇ ਆ ਜੀ ਇਹ ਚਾਰ।
ਚਾਰ ਮੁਲਾਜ਼ਮ ਤੇ ਇੱਕ ਆਫੀਸਰ।
ਹਾਂ।
ਤੁਹਾਡੇ ਜਿਹੜੇ ਸਭ ਕਿੱਥੇ ਗਏ ਹੋਏ ਨੇ ਕਰਨ ਸਿੰਘ ਜੀ?
ਕਰਨ ਸਿੰਘ ਹੈ ਚੰਡੀਗੜ੍ਹ।
ਕੋਈ ਆਫੀਸ਼ੀਅਲੀ ਆਰਡਰ ਸੀਗੇ?
ਹਾਂ।
ਕੋਈ ਕਾਪੀ ਮੀਟਿੰਗ 'ਚ।
ਚੰਡੀਗੜ੍ਹ ਮੀਟਿੰਗ ਹੈ।
ਤੇ ਤੁਹਾਡੇ ਦੂਸਰੇ ਮੁਲਾਜ਼ਮ ਹਲੇ ਤੱਕ ਨਹੀਂ ਆਏ?
ਮੁਲਾਜ਼ਮ ਉਹ ਆਪ- ਇਹ ਦੋ ਤਿੰਨ ਖਜ਼ਾਨੇ ਗਏ।
ਅੱਛਾ ਜੀ, ਖਜ਼ਾਨੇ ਕੀ ਕੰਮ ਕੋਈ?
ਬਿੱਲ ਬੁੱਲ ਹੁੰਦੇ ਨਾ।
ਨੋਟ ਕਰਾ ਕੇ ਕਰਕੇ ਨੋਟ ਕਰਕੇ ਗਏ ਤੇ?
ਨੋਟ ਕਹਿ ਕੇ ਚਲੇ ਗਏ ਸੀ।
ਕਹਿ ਬੈਠਾ ਹੋਵੇ ਨਾ। ਤੇ ਹੈ ਨਹੀਂ ਹੈਗੀ ਇਹਨਾਂ ਦੀ ਛੁੱਟੀ? ਛੁੱਟੀ ਹੈਗੀ ਨਾ? ਹੈਗੀ ਤਾਂ ਦਿਖਾ ਦਿਓ।
ਕਿਉਂ ਮਾੜੀ?
ਨਹੀਂ, ਮੇਰੇ ਕੋਲੇ ਹੈ ਨਹੀਂ ਛੁੱਟੀ ਇਹਦੀ।
ਉੱਥੇ ਰਿਸ਼ਵਤ ਰਿਸ਼ਵਤ ਨਾ ਹੋਵੇ ਕਿਤੇ।
ਨਹੀਂ, ਮੇਰੇ ਕੋਲੇ ਹੈ ਨਹੀਂ ਛੁੱਟੀ ਇਹਨਾਂ ਦੀ। ਪਰ ਮੇਰੇ ਬਿਆਨ ਹੋਣ ਨਾ।
ਨਹੀਂ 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 ਨਹੀਂ, ਤੁਹਾਡੇ ਮੁਲਾਜ਼ਮ ਹੈਗੇ? ਤੁਹਾਡੇ ਮੁਲਾਜ਼ਮ ਪੂਰੇ ਸਾਰੇ?
ਮੇਰੇ ਮੁਲਾਜ਼ਮ ਪੂਰੇ ਆ। ਸਾਡੇ ਤਿੰਨ ਮੁਲਾਜ਼ਮ, ਇੱਕ ਉਹ ਬੀਬੀ ਬੈਠੀ ਹੈ, ਇੱਕ।
ਓਕੇ। ਹੋਈ ਹੋਈ ਸਰ। ਤੁਸੀਂ ਸਰ?
ਮੈਂ ਸੀਏ। ਹੋਰ ਆਰ ਆਰ ਉਹ ਇਧਰ ਬਰਾਜ, ਉਧਰ ਬਰਾਜ, ਦੋਨੇ ਪਾਸੇ ਬੈਠ।
ਠੀਕ ਹੈ।
ਸਾਡੇ ਫੋਟੋ
ਓਕੇ ਓਕੇ। ਨਹੀਂ ਨਹੀਂ, ਤੁਸੀਂ ਬੈਠੇ ਤਾਂ ਹੈਗੇ ਆ। ਆ ਨਹੀਂ ਕੱਟਦਾ, ਹੁਣ ਤੁਹਾਨੂੰ ਕਹਿ ਤਾ, ਤੁਹਾਨੂੰ ਭਰੋਸਾ ਰੱਖੋ।
ਨਹੀਂ ਨਹੀਂ, ਪਤਾ ਨਹੀਂ ਯਾਰ।
ਭਰੋਸਾ ਰੱਖੋ, ਕੱਟ ਦਾਂਗੇ।
ਇਹ ਸ਼ਾਇਦ ਲੈ ਲਾ ਮੇਰੀ।
ਹਾਂ ਹਾਂ, ਤੁਸੀਂ ਬੈਠੋ, ਪਤਾ ਹੀ ਨਹੀਂ ਲੱਗਦਾ।
ਲੋਕ।
ਨੋਟ ਕਰਾਇਆ ਗਿਆ ਨਾ?
ਹੈਂ?
ਨੋਟ ਹੋ ਕੇ ਗਈ ਹੈ।
ਆ ਰਹੀ ਅਠਾਈ ਤੇ ਉਨੱਤੀ ਦੀ।
ਪਾਸ ਕਿਹਨੂੰ ਕਰਨੀ ਹੁੰਦੀ ਹੈ?
ਇਹ ਜ਼ਿਲ੍ਹਾ ਭਾਸ਼ਾ ਅਫਸਰ ਨੇ, ਉਹਨਾਂ ਦਾ ਇੱਕ ਦਿਨ ਦਾ ਚਾਰਜ ਹੈ, ਸ਼ੁੱਕਰਵਾਰ ਦਾ ਸਿਰਫ ਦੋਵਾਂ ਦਾ।
ਇੱਕ ਦਿਨ ਦਾ ਚਾਰਜ।
ਹੂੰ।
ਅਠਾਈ ਦਿਨ ਦੀ, ਉਨੱਤੀ ਦੀ ਕਿਤੇ?
ਉਨੱਤੀ। ਆਹ ਵੇਖੋ ਲਿਖੀ ਹੋਈ, ਅਠਾਈ ਉਨੱਤੀ, ਅਠਾਈ ਉਨੱਤੀ।
ਤੇ ਦੂਸਰਾ ਹਾਂ ਅੱਜ ਦਾ ਸੀ।
ਆਹ ਬਲਤੇਜ ਸਿੰਘ ਇੰਸਟ੍ਰਕਟਰ ਹੈ।
ਅੱਜ ਕਿੱਥੇ ਇਹ?
ਹਾਂ, ਇਹ ਵਿਆਹ ਤੇ ਗਏ ਹੋਏ ਆ।
ਤੇ ਚਾਰਜ ਇਹਨਾਂ ਕੋਲ ਆਇਆ ਤਾਂ ਜਿਹੜੇ ਮੁਲਾਜ਼ਮਾਂ ਕੋਲ ਤੁਹਾਡੇ ਅੱਜ ਦਾ ਕੀ ਨਾਮ ਹੈ ਇਹਨਾਂ ਕੋਲ ਚਾਰਜ ਹੈ?
ਚਾਰ ਇਹਨਾਂ। ਇਹ ਬਲਤੇਜ ਸਿੰਘ ਇੰਸਟ੍ਰਕਟਰ ਹੈ,
ਤੇ ਆ ਹੈ ਨਹੀਂ ਹਾਜ਼ਰ ਹੋਣਾ ਹੈ ਨਹੀਂ ਕਿ ਕੋਈ ਵਿਆਹ ਦੀ ਛੁੱਟੀ ਲੈ ਕੇ ਆਏ?
ਵਿਆਹ ਤੇ ਗਏ ਹੋਏ। ਨਹੀਂ, ਲਿਖ ਕੇ ਗਏ ਛੁੱਟੀ ਵਿਆਹ ਤੇ।
ਕਿੱਥੇ ਲਿਖਿਆ ਹੋਇਆ ਜੀ ਵਿਆਹ ਤੇ ਗਏ?
ਕਹਿੰਦੇ ਪਏ ਸੀ ਵਿਆਹ ਤੇ ਨਾ, ਪਰ ਰਿਸ਼ਤੇਦਾਰੀ ਦੇ ਵਿੱਚ ਕੋਈ ਸ਼ਾਦੀ ਤੇ ਜਾਣਾ।
ਇਹ ਛੁੱਟੀ ਲੈ ਗਏ ਅੱਜ।
ਹਾਂ, ਛੁੱਟੀ ਲੈ ਗਏ।
ਅੱਜ ਦਾ ਇਹਨਾਂ ਕੋਲ ਚਾਰਜ ਸੀ, ਅੱਜ ਦੀ ਛੁੱਟੀ। ਇਹ ਸ਼ੀਟ ਵਾਲੇ ਸਾਹਿਬ ਕਿੱਥੇ ਗਏ ਜੀ? ਇਹ ਸ਼ੀਟ ਵਾਲੇ ਸਾਹਿਬ
ਸੁਪਰਡੈਂਟ ਸਾਹਿਬ ਸੀ ਉੱਧਰ ਚਲੇ ਗਏ।
ਉਧਰ ਗਏ ਹੋਏ?
ਨਾਲ ਵਾਲੇ ਕਮਰੇ 'ਚ ਬੈਠੇ, ਇਸ ਕਮਰਾ ਛੱਡ ਕੇ।
ਓਕੇ ਜੀ।
ਉਹ ਯਾਰ ਜਿਹੜਾ ਰਜਿਸਟਰ ਨਹੀਂ ਲੈ ਕੇ ਆਉਣਾ ਦਾਖਲਾ ਕਾਗਜ਼
ਟਾਈਮਿੰਗ ਦੀ ਦੁਕਾਨ ਆਉਂਦੇ ਆ, ਤੁਸੀਂ ਤੇ ਬੈਠੇ ਹੋ, ਕੋਈ ਦਿੱਕਤ ਨਹੀਂ। ਜਿਹੜੇ ਟਾਈਮ ਨਹੀਂ ਹੈਗੇ ਟਾਈਮ। ਕਿੰਨੇ ਮੁਲਾਜ਼ਮ ਆ ਸਰ ਇੱਥੇ?
ਇੱਥੇ ਸਾਡੇ ਚਾਰ ਜੀ।
ਤੇ ਕਿੰਨੇ ਹਾਜ਼ਰ ਆ ਤੇ ਕਿੰਨੇ ਨਹੀਂ ਆਏ ਜਾਂ ਕਿੰਨੇ ਛੁੱਟੀ ਤੇ?
ਸਾਡੇ ਤਿੰਨ ਮੁਲਾਜ਼ਮ ਹਾਜ਼ਰ ਹੈ ਜੀ।
ਹਾਂਜੀ।
ਤੇ ਚੌਥਾ ਮੁਲਾਜ਼ਮ ਹੈ ਜਿਹੜਾ, ਉਹਦੀ ਚੰਡੀਗੜ੍ਹ ਡਿਊਟੀ ਲੱਗੀ ਹੈ ਹਾਈ ਕੋਰਟ ਦੇ ਸਬੰਧ ਚ, ਕੋਟਕਪੂਰੇ ਦਾ ਠੇਕਾ ਹੈ, ਉੱਥੇ ਜਵਾਬ ਦੇਣ ਲਈ ਉਹ ਚੰਡੀਗੜ੍ਹ ਲੀਗਲ ਸੈੱਲ ਗਿਆ।
ਆਏ ਨਹੀਂ ਹਲੇ? ਛੁੱਟੀ ਤੇ ਤਾਂ ਨਹੀਂ?
ਕੀ ਹਾਲ ਹੈ ਜੀ? ਤੁਹਾਡੇ ਸਾਹਿਬ ਚੰਡੀਗੜ੍ਹ ਮੀਟਿੰਗ? ਹੈਪੀ, ਦਰਵਾਜ਼ਾ ਖੋਲ, ਦਰਵਾਜ਼ਾ ਖੋਲ, ਅੰਦਰ ਚੱਲੇ।
ਅੱਜ ਦੇਖੋ ਜੀ, ਜਿਹੜਾ ਸਮਾਂ ਤਕਰੀਬਨ ਸਾਢੇ ਦਸ ਤੋਂ ਉੱਪਰ ਦਾ, ਸ- ਸਵਾ ਦਸ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਜਿਹੜੇ ਅ, ਆਪਣਾ ਤਹਿਸੀਲ ਆਫਿਸ ਤੋਂ ਲੈ ਕੇ ਡੀਸੀ ਆਫਿਸ ਤੱਕ ਜਿਹੜਾ ਹੈਗਾ ਕੋਈ ਵੀ ਅਧਿਕਾਰੀ ਆਪਣੀਆਂ ਸੀਟਾਂ ਤੇ ਮੌਜੂਦ ਨਹੀਂ ਹੈ, ਤਾਂ ਆਮ ਲੋਕਾਂ ਨੂੰ ਜਿਹੜਾ ਹੈਗਾ ਬੜੀ ਪਰੇਸ਼ਾਨੀ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਸੁਵਿਧਾ ਸੈਂਟਰ ਦੇ ਵਿੱਚ ਵੀ ਪਰਚੀਆਂ ਦੇ ਉੱਤੇ ਜਿਹੜੀ ਡੇਟ ਉਹ ਲਿਖ ਦਿੰਦੇ ਆ ਵੀ ਇਸ ਤਰੀਕ ਨੂੰ ਤੁਹਾਡੇ ਡਾਕੂਮੈਂਟ ਜਿਹੜੇ ਮਿਲ ਜਾਣਗੇ, ਪਰ ਉਹ ਫਿਰ ਵੀ ਜਿਹੜੇ ਵਾਰ-ਵਾਰ ਡੇਟਾਂ ਨੂੰ ਐਕਸਟੈਂਡ ਕਰ ਰਹੇ ਆ, ਕਿਉਂਕਿ ਕਿਸੇ ਵੀ ਅਧਿਕਾਰੀ ਦੇ ਉੱਪਰ ਜਿਹੜੇ ਡਾਕੂਮੈਂਟ ਦੇ ਉੱਤੇ ਸਾਈਨ ਹੋਣੇ ਆ ਉਹ ਪ੍ਰੋਪਰ ਹੋਏ ਨਹੀਂ ਹੁੰਦੇਗੇ। ਇਸ ਕਰਕੇ ਜਿਹੜਾ ਹੈਗਾ ਆਮ ਲੋਕ ਇਹਨਾਂ ਚੀਜ਼ਾਂ ਤੋਂ ਬੜੇ ਪਰੇਸ਼ਾਨ ਨੇ।
ਅੱਜ ਜੀ ਇੱਥੇ ਅਸੀਂ ਕੰਮ ਦੇ ਸੰਬੰਧ ਚ ਆਏ ਹਾਂ। ਲਗਾਤਾਰ ਹੀ ਦਫ਼ਤਰਾਂ ਦੇ ਵਿੱਚ ਆਉਂਦੇ ਰਹਿੰਦੇ ਹਾਂ, ਕਿਉਂਕਿ ਸਮਾਜ ਸੇਵੀ ਹਾਂ, ਕਦੇ ਕਿਸੇ ਦੀ ਸਮੱਸਿਆ, ਕਦੇ ਕਿਸੇ ਦੀ ਸਮੱਸਿਆ। ਲਗਾਤਾਰ ਅਸੀਂ ਦੇਖਦੇ ਹਾਂ ਵੀ ਇੱਥੇ ਬਹੁਤੇ ਅਫਸਰ ਜਿਹੜੇ ਉਹ ਗੈਰ ਹਾਜ਼ਰ ਹੀ ਹੁੰਦੇ ਆ, ਕੋਈ ਵੀ ਅਫਸਰ ਇੱਥੇ ਮਿਲਦਾ ਨਹੀਂ। ਲੋਕਾਂ ਦੀ ਇੰਨੀ ਜ਼ਿਆਦਾ ਖੱਜਲ ਖੁਆਰੀ ਹੈ ਇੱਥੇ, ਵਿਚਾਰੇ ਸਾਰੇ ਮਹੀਨੇ ਮਹੀਨੇ, ਦੋ ਦੋ ਮਹੀਨੇ, ਤਿੰਨ ਤਿੰਨ ਮਹੀਨਿਆਂ ਤੋਂ ਲੋਕ ਝੋਲੇ ਚੱਕ ਕੇ ਇੱਥੇ ਤੁਰੇ ਫਿਰਦੇ ਰਹਿੰਦੇ ਆ। ਕੋਈ ਵੀ ਉਹਨਾਂ ਦੀ ਸੁਣਵਾਈ ਨਹੀਂ ਗੀ ਤੇ ਨਾ ਹੀ ਕੋਈ ਉਹਨਾਂ ਨੂੰ ਕੋਈ ਪੁੱਛਦਾ ਤੇ ਨਾ ਹੀ ਇਹਨਾਂ ਅਫਸਰਾਂ ਨੂੰ ਕੋਈ ਪੁੱਛਦਾ ਵੀ ਇਹਨਾਂ ਨੂੰ ਅਫਸਰਾਂ ਨੂੰ ਕੋਈ ਪੁੱਛੇ ਤੇ ਇਹ ਥੱਲੇ ਵਾਲਿਆਂ ਨੂੰ ਕੋਈ ਪੁੱਛਣ। ਇੱਥੇ ਜਿੰਨੀ ਵੀ ਇਹ ਲੋਕਾਂ ਦੀ ਸਾਰਾ ਦਿਨ ਖੱਜਲ ਖੁਆਰੀ ਹੁੰਦੀ ਰਹਿੰਦੀ ਹੈ, ਅਧਿਕਾਰੀ ਕੋਈ ਬੈਠਦਾ ਹੀ ਨਹੀਂਗਾ ਜੀ ਇੱਥੇ।
ਵਿਜੀਲੈਂਸ ਵਿਭਾਗ ਵੱਲੋਂ ਚੈਕਿੰਗ ਦੇ ਜਿਹੜੇ ਹੈਗੇ ਆ ਡਿਊਟੀ ਲੱਗੀ ਹੈ ਪੰਜਾਬ ਸਰਕਾਰ ਵੱਲੋਂ, ਪਰ ਫਿਰ ਵੀ ਉਹਨਾਂ ਦਾ ਕਿੰਨਾ ਕੁ ਜਿਹੜਾ ਹੈਗਾ ਯੋਗਦਾਨ ਰਹਿ ਰਿਹਾ ਕਰ ਰਿਹਾ?
ਦੇਖੋ, ਜਿਹੜੇ ਵਿਜੀਲੈਂਸ ਦੇ ਵੀ ਅਫਸਰ ਆ, ਉਹ ਵੀ ਇਹਨਾਂ ਅਫਸਰਾਂ ਦੇ ਵਿੱਚੋਂ ਹੀ ਇੱਕ ਹਿੱਸਾ ਹੈ ਤੇ ਸੋ ਇਹਨਾਂ ਦਾ ਆਪਸ ਵਿੱਚ ਸਾਰਿਆਂ ਦਾ ਤਾਲਮੇਲ ਹੈ। ਨਾ ਹੀ ਉਹ ਅਸੀਂ ਤਾਂ ਕਦੇ ਵੇਖਿਆ ਨਹੀਂ ਇੱਥੇ ਕੋਈ ਵਿਜੀਲੈਂਸ ਅਧਿਕਾਰੀ ਆ ਕੇ ਚੈੱਕ ਕਰਦਾ ਹੋਵੇ।
Audio Jungle.